ਇਹਦਾ ਕੀ ਮਸਲਾ ਹੈ ਜੀ ਆਪਣਾ?
ਉਹਦੇ ਨਾਲ ਸਤਨਾਮ ਸਿੰਘ। ਉਹਦੇ ਨਾਲ ਬਾਈ ਨਸ਼ਾ ਚਿੱਟਾ ਪ- ਲਾਉਂਦਾ ਤੇ ਕੁੱਟਾ ਮਾਰੀ ਕਰਦਾ, ਸਮਾਨ ਸੱਤ ਸਾਰਾ ਵੇਚਤਾ ਹਮ, ਸਾਡਾ ਘਰੋਂ ਕੱਢ ਤਾਂ ਮਹੀਨਾ ਹੋ ਗਿਆ ਮੈਨੂੰ ਬਾਹਰ ਬੈਠੀ ਨੂੰ।
ਅੱਛਾ ਜੀ। ਪੁਲਿਸ ਨੂੰ ਮਿਲੇ, ਪੁਲਿਸ ਕੀ ਕਹਿੰਦੀ ਹੈ?
ਪੁਲਿਸ ਨੂੰ ਦਰਖਾਸਤ ਦੇ ਕੇ ਗਈ ਸੀ ਮੈਂ ਜਾਂਦੀ, ਉਹਨਾਂ ਨੇ ਕੋਈ ਹੱਲ ਹੀ ਨਹੀਂ ਕੀਤਾ।
ਅੱਜ ਮਿਲੇ ਕਿਸੇ ਨੂੰ?
ਹਾਂ, ਅੱਜ ਮਿਲੇ।
ਪਿਪਲੀ ਪਿੰਡ ਦੇ ਵਿੱਚ ਇੱਕ ਪਰਿਵਾਰ ਸਾਡੇ ਕੋਲੇ ਪਹੁੰਚਿਆ ਜੀ, ਜਥੇਬੰਦੀ ਕੋਲੇ। ਪਿਛਲੇ ਲਗਭਗ ਇੱਕ ਮਹੀਨੇ ਤੋਂ ਇਹਨਾਂ ਦਾ ਜਿਹੜਾ ਲੜਕਾ,
ਹਾਂਜੀ।
ਅੱਜ ਪਿੰਡ ਪਿਪਲੀ ਦੇ ਇੱਕ ਪਰਿਵਾਰਕ ਮੈਂਬਰ ਸਾਡੇ ਕੋਲੇ ਪਹੁੰਚੇ, ਯੂਨੀਅਨ ਕੋਲੇ। ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡਾ ਨੌਜਵਾਨ ਲੜਕਾ ਜਿਹੜਾ ਨਸ਼ੇ ਦਾ ਆਦੀ ਹੋ ਚੁੱਕਿਆ ਤੇ ਉਹਨੇ ਲਗਭਗ ਇੱਕ ਮਹੀਨੇ ਤੋਂ ਆਪਦੀ ਮਾਤਾ ਨੂੰ, ਆਪਦੇ ਪਿਤਾ ਨੂੰ ਜਿਹੜਾ ਕੁੱਟ ਕੇ ਘਰੋਂ ਕੱਢਿਆ ਹੋਇਆ ਤੇ ਘਰ ਦਾ ਜਿਹੜਾ ਸਮਾਨ ਆ ਉਹ ਸਾਰਾ ਹੌਲੀ ਹੌਲੀ ਕਰਕੇ ਜਿਹੜਾ ਉਹ ਵੇਚਿਆ ਜਾ ਰਿਹਾ। ਤੇ ਪਰਿਵਾਰ ਵੱਲੋਂ ਲਗਭਗ ਪੰਦਰਾਂ ਵੀਹ ਦਿਨ ਪਹਿਲਾਂ ਵੀ ਜਿਹੜੀ ਸਦਰ ਥਾਣਾ ਫਰੀਦਕੋਟ ਦੇ ਵਿੱਚ ਦਰਖਾਸਤ ਦਿੱਤੀ ਗਈ ਸੀਗੀ ਵੀ ਸਾਡੇ ਮੁੰਡੇ ਨੇ ਸਾਨੂੰ ਕੁੱਟ ਮਾਰ ਕੇ ਘਰੋਂ ਕੱਢਤਾ, ਨਸ਼ੇ ਦਾ ਆਦੀ ਹੋ ਗਿਆ, ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਹੁਣ ਅਸੀਂ ਜਥੇਬੰਦੀ ਵੱਲੋਂ ਪਰਿਵਾਰ ਨੂੰ ਨਾਲ ਲੈ ਕੇ ਡੀਐਸਪੀ ਸ਼ਮਸ਼ੇਰ ਸਿੰਘ ਨੂੰ ਜਦੋਂ ਮਿਲੇ ਆ ਤੇ ਉਹਨਾਂ ਨੇ ਜਿਹੜਾ ਕਾਰਵਾਈ ਦਾ ਸਾਨੂੰ ਭਰੋਸਾ ਦਿੱਤਾ ਕਿ ਅਸੀਂ ਜਿਹੜਾ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਆ ਉਹ ਕਰਾਂਗੇ। ਤੇ ਹਾਲਾਤ ਜਿਹੜੇ ਬਣੇ ਖੜੇ ਆ ਪੰਜਾਬ ਦੇ, ਜਿਹੜੀ ਪੰਜਾਬ ਸਰਕਾਰ ਕਹਿੰਦੀ ਆ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਰਹੇ ਆ, ਤੇ ਆ ਸਾਡੇ ਸਾਹਮਣੇ ਹੀ ਆ ਕਿ ਨਸ਼ੇੜੀ ਕਿਵੇਂ ਆਪਦੇ ਮਾਪਿਓ ਨੂੰ ਨਸ਼ੇ ਲੈਣ ਵਾਸਤੇ, ਪੈਸਾ ਧੇਲਾ ਲੈਣ ਵਾਸਤੇ ਕਿਵੇਂ ਕੁੱਟਮਾਰ ਕਰਦੇ ਆ, ਘਰਾਂ ਦਾ ਸਮਾਨ ਵੇਚ ਰਹੇ ਆ। ਤੇ ਇਸ ਤੋਂ ਪਤਾ ਲੱਗਦਾ ਕਿ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਸ਼ਰੇਆਮ ਵਿਕ ਰਿਹਾ ਤੇ ਪੁਲਿਸ ਆ ਜਿਹੜੀ ਉਹ ਚੁੱਪ ਕਰਕੇ ਮੂਰਖ ਦਰਸ਼ਕ ਬਣ ਕੇ ਜਿਹੜੀ ਉਹ ਦੇਖ ਰਹੀ ਆ। ਨਸ਼ੇ ਵਾਲਿਆਂ ਨੂੰ ਫੜਨ ਦੀ ਬਜਾਏ, ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ, ਜਿਹੜੇ ਨਸ਼ੇੜੀ ਆ ਜਾਂ ਨਸ਼ਾ ਵੇਚਣ ਵਾਲੇ ਆ ਉਹ ਲਗਾਤਾਰ ਸ਼ਰੇਆਮ ਘੁੰਮਦੇ ਫਿਰਦੇ ਆ ਤੇ ਪੰਜਾਬ ਦੇ ਹਾਲਾਤ ਜਿਹੜੇ ਉਹ ਪਹਿਲਾਂ ਨਾਲੋਂ ਵੀ ਮਾੜੇ ਹੁੰਦੇ ਜਾਂਦੇ ਆ। ਕਹਿਣ ਨੂੰ ਜ਼ਰੂਰ ਭਗਵੰਤ ਮਾਨ ਸਰਕਾਰ ਨੇ ਕਿਹਾ ਕਿ ਅਸੀਂ ਹੈਲਪਲਾਈਨ ਨੰਬਰ ਜਾਰੀ ਕਰਤੇ, ਅਸੀਂ ਡੀਐਸਪੀਆਂ ਨੂੰ, ਐਸਐਸਪੀਆਂ ਨੂੰ ਜਾਂ ਡੀਸੀਆਂ ਨੂੰ ਆਂਦੇ ਚੇਤਾਵਨੀ ਦੇਤੀ ਵੀ ਤੁਹਾਡੀ ਨੌਕਰੀ ਜਾਊਗੀ, ਪਰ ਜਦੋਂ ਇਸ ਤਰ੍ਹਾਂ ਦੇ ਹਾਲਾਤ ਮੀਡੀਆ ਦੇ ਸਾਹਮਣੇ ਵੀ ਆਉਂਦੇ ਆ ਤੇ ਅਸੀਂ ਵੀ ਮੰਗ ਕਰਦੇ ਆ ਕਿ ਜੇ ਭਗਵੰਤ ਮਾਨ ਵਾਕਈ ਕਹਿੰਦਾ ਕਿ ਮੈਂ ਐਸਐਸਪੀ ਡੀਸੀ ਤੇ ਕਾਰਵਾਈ ਕਰੂੰਗਾ, ਤੇ ਆ ਫਰੀਦਕੋਟ ਜ਼ਿਲ੍ਹੇ ਦੇ ਹੀ ਆ ਆ ਪਰਿਵਾਰਕ ਮੈਂਬਰ ਜਿਹੜੇ ਜਿਹੜੇ ਇੱਕ ਨਸ਼ੇੜੀ ਨੇ ਆਪਦੇ ਮਾਪਿਓ ਕੁੱਟ ਕੇ ਘਰੋਂ ਕੱਢਿਆ, ਤੇ ਅਸੀਂ ਦੇਖਦੇ ਹਾਂ ਭਗਵੰਤ ਮਾਨ ਸਰਕਾਰ ਇਸ ਮਸਲੇ ਤੇ ਕੀ ਕਾਰਵਾਈ ਕਰਦੀ ਹੈ।
ਨਸ਼ੇ ਦੀ ਗੱਲ ਕਰੀਏ ਤਾਂ ਨੰਦੋ ਕਹਿੰਦੇ ਵਿੱਚ ਬੰਦੇ ਭੱਜ ਗਏ ਤੇ ਪਰਿਵਾਰ ਇਲਜ਼ਾਮ ਲਾਉਂਦਾ ਵੀ ਇੱਥੋਂ ਹੀ ਨਸ਼ੇ ਮਿਲਦਾ ਹੈ। ਪਰ ਲੇਕਿਨ ਪੁਲਿਸ ਫਿਰ ਵੀ ਕਾਰਵਾਈ ਨਹੀਂ ਕਰਦੀ। ਆਹ ਪਿਛਲੇ ਦਿਨ ਇੱਥੇ ਹੀ ਗੱਲ ਹੋਈ ਹੈ।
ਦੇਖੋ ਜੀ, ਪੁਲਿਸ ਜੇ ਸਾਫ਼ ਤੌਰ ਤੇ ਹੀ ਕਹਿ ਦਈਏ ਤੇ ਪੁਲਿਸ ਕੋਲੇ ਤਨਖਾਹਾਂ ਤੋਂ ਬਿਨਾਂ ਦੂਸਰਾ ਜਿਹੜਾ ਕਮਾਈ ਦਾ ਸਾਧਨ ਆ, ਉਹ ਇਹੀ ਆ ਕਿ ਨਸ਼ਾ। ਜੇ ਨਸ਼ਾ ਵਿਕਦਾ ਰਹੂਗਾ ਤੇ ਪੁਲਿਸ ਨੂੰ ਜਿਹੜੀ ਮੋਟੀ ਕਮਾਈ ਹੁੰਦੀ ਰਹੂਗੀ। ਇਸੇ ਕਰਕੇ ਪੁਲਿਸ ਵਾਲੇ ਵੀ ਜਿਹੜੇ ਨਸ਼ੇ ਵਾਲਿਆਂ ਨੂੰ ਉਹ ਫੜਨ ਤੋਂ ਥੋੜਾ ਗੁਰੇਜ਼ ਕਰਦੇ ਆ, ਕਿਉਂਕਿ ਜੇ ਉਹ ਇਹਨਾਂ ਨੂੰ ਸਾਰਿਆਂ ਨੂੰ ਫੜ ਲੈਣਗੇ ਤੇ ਉਹਨਾਂ ਦੀ ਆਪਦੀ ਜਿਹੜੀ ਸਾਈਡ ਤੋਂ ਕਮਾਈ ਹੁੰਦੀ ਉਹ ਬੰਦ ਹੋ ਜੂ।
ਗਰਾਊਂਡ ਤੇ ਕੰਮ ਨਹੀਂ ਹੋ ਰਿਹਾ ਨਸ਼ੇ ਦਾ?
ਬਿਲਕੁਲ ਨਹੀਂ ਜੀ, ਉਹ ਕਹਿਣ ਦੀਆਂ ਗੱਲਾਂ ਨੇ। ਜਦੋਂ ਮੀਡੀਆ ਦੇ ਸਾਹਮਣੇ ਕੋਈ ਐਸਐਸਪੀ ਡੀਸੀ ਹੁੰਦਾ, ਉਹ ਵੱਡੀਆਂ ਵੱਡੀਆਂ ਗੱਲਾਂ ਕਰ ਜਾਂਦਾ ਵੀ ਅਸੀਂ ਨਸ਼ਾ ਖਤਮ ਕਰ ਦਾਂਗੇ, ਜਿਵੇਂ ਭਗਵੰਤ ਮਾਨ ਵਰਗੇ ਐਲਾਨ ਕਰ ਦਿੰਦੇ ਵੀ ਅਸੀਂ ਐਸਐਸਪੀ ਡੀਸੀਆਂ ਤੇ ਕਾਰਵਾਈ ਕਰ ਦਾਂਗੇ, ਤੇ ਉਦੋਂ ਇੱਕ ਅੱਧਾ ਦਿਨ ਇਹ ਵੀ ਹੇਠਾਂ ਥੋੜਾ ਜਿਹਾ ਪ੍ਰੋਸੈਸ ਜਿਹਾ ਚਲਾ ਕੇ ਤੇ ਖਾਨਾ ਪੂਰਤੀ ਕਰਕੇ ਜਿਹੜੇ ਨਸ਼ਾ ਪੀਣ ਵਾਲੇ ਉਹਨਾਂ ਨੂੰ ਦੋ ਚਾਰਾਂ ਨੂੰ ਫੜ ਕੇ ਅੰਦਰ ਸਿੱਟ ਦਿੰਦੇ ਆ। ਵਿਖਾਵਾ ਇਹ ਕਰਦੇ ਆ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਲੇ ਪਾਸੇ ਲੱਗੇ ਹੋਏ ਆ। ਪਰ ਜੇ ਗੱਲ ਕਰ ਲਈਏ ਫਰੀਦਕੋਟ ਜ਼ਿਲ੍ਹੇ ਦੀ, ਅਸੀਂ ਅੱਗੇ ਵੀ ਕਈ ਵਾਰ ਬੋਲ ਚੁੱਕੇ ਆ ਇਹ ਗੱਲ ਕਿ ਫਰੀਦਕੋਟ ਦੇ ਪਿੰਡ ਦੀਪ ਸਿੰਘ ਵਾਲਾ ਦੇ ਦੋ ਨੌਜਵਾਨ ਸੀਗੇ ਜੋ ਸਤੱਤਰ ਕਿਲੋ ਹੈਰੋਇਨ ਦੇ ਵਿੱਚ ਸ਼ਾਮਲ ਸੀਗੇ। ਉਹ ਦੋ ਨੌਜਵਾਨ ਤਾਂ ਜੇਲ੍ਹ 'ਚ ਬੈਠੇ ਆ ਤੇ ਉਹਨਾਂ ਦੇ ਨਾਲ ਦੇ ਦੋ ਨੌਜਵਾਨ ਹੋਰ ਆ, ਉਹ ਵੀ ਦੀਪ ਸਿੰਘ ਵਾਲੇ ਦੇ ਆ ਤੇ ਉਹ ਹਾਲੇ ਤਾਈਂ ਸ਼ਰੇਆਮ ਘੁੰਮਦੇ ਫਿਰਦੇ ਆ। ਕਦੀ ਉਹ ਕਿਸੇ ਦਾ ਫੋਨ ਖੋਹਦੇ ਆ, ਕਦੀ ਹੁਣ ਵੀ ਨਸ਼ਾ ਵੇਚਦੇ ਫਿਰਦੇ ਆ। ਆ ਕੱਲ ਪਰਸੋਂ ਵੀ ਇੱਕ ਜਿਹੜਾ ਉਹਨਾਂ ਤੇ ਫੋਨ ਖੋਹਣ ਦਾ, ਲੜਕੀ ਦਾ ਫੋਨ ਖੋਹਿਆ ਉਹਨਾਂ ਨੇ ਕਾਪੇ ਦਿਖਾ ਕੇ, ਉਹਦਾ ਵੀ ਪਰਚਾ ਦਰਜ ਹੋਇਆ, ਪਰ ਪੁਲਿਸ ਨੇ ਹਾਲੇ ਤੱਕ ਬੰਦੇ ਅਰੈਸਟ ਨਹੀਂ ਕੀਤੇ।
ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ। ਆਪਣਾ ਗੱਲ ਕਰੀਏ, ਮੁੱਖ ਮੰਤਰੀ ਕਹਿ ਰਹੇ ਵੀ ਜ਼ਿੰਮੇਵਾਰੀ ਤੈਅ ਹੋਊਗੀ, ਚਾਹੇ ਉਹ ਐਸਐਚਓ ਹੈ ਜਾਂ ਕੋਈ ਹੈ। ਇਸ ਤਰ੍ਹਾਂ ਪਿੰਡ ਨਸ਼ਾ ਬਹੁਤਾ ਕਦੇ ਜ਼ਿੰਮੇਵਾਰੀ ਤੈਅ ਹੋਈ ਫਰੀਦਕੋਟ?
ਦੇਖੋ ਜੀ, ਸਾਨੂੰ ਤਾਂ ਨਹੀਂ ਲੱਗਦਾ ਕਿਸੇ ਪ- ਪਿੰਡ ਚੋਂ ਵੀ ਇਹਨਾਂ ਨੇ ਨਸ਼ਾ ਖਤਮ ਕੀਤਾ ਹੋਵੇ ਹਾਲੇ ਤੱਕ। ਅਸੀਂ ਤਾਂ ਮੰਗ ਕਰਦੇ ਹਾਂ ਕਿ ਜੇ ਨਹੀਂ ਨਸ਼ਾ ਖਤਮ ਕਰ ਸਕਦੇ, ਜਿਹੜੇ ਏਰੀਏ ਦੇ ਵਿੱਚ, ਜਿਹੜੇ ਐਸਐਚਓ ਦੇ ਏਰੀਏ ਦੇ ਵਿੱਚ ਨਸ਼ਾ ਵਿਕਦਾ, ਜੇ ਦੋ ਚਾਰ ਥਾਣਿਆਂ ਦੇ ਐਸਐਚਓ ਜਿਹੜੇ ਉਹਨਾਂ ਤੇ ਨਾਲ ਦੀ ਨਾਲ ਪਰਚੇ ਕਰਕੇ ਸਸਪੈਂਡ ਕੀਤੇ ਜਾਣ ਨਾ, ਤੇ ਫਿਰ ਜਿਹੜਾ ਵੀ ਐਸਐਚਓ ਜਿਹੜੇ ਥਾਣੇ 'ਚ ਲੱਗੂਗਾ, ਉਹ ਆਪਦਾ ਏਰੀਆ ਸੇਫ ਕਰਨ ਦੀ ਕੋਸ਼ਿਸ਼ ਜ਼ਰੂਰ।